ਅਗੇਨ, ਜੋ ਵੱਡੀ ਪਿਕਚਰ ਦੇ ਹਿਸਾਬ ਨਾਲ ਗੱਲ ਕਰੀਏ, ਹਮੇਸ਼ਾ ਮੈਂ ਗੱਲ ਕਰਦਾ ਆ ਵਰਲਡ ਆਰਡਰ ਚੇਂਜ ਦੀ, ਰਾਈਟ? ਸੋ ਜੋ ਕਿਤੇ ਨਾ ਕਿਤੇ ਸਿਨੈਰੀਓ ਸਟਾਰਟ ਹੋ ਗਿਆ ਪਿਛਲੇ 5-7 ਸਾਲ ਦੇ ਵਿੱਚ, ਪਹਿਲਾਂ ਸਟਾਰਟ ਹੋ ਚੁੱਕਿਆ, ਅੱਜ ਨਹੀਂ। ਸੋ ਇਹਦੇ ਤੇ ਫਿਊਲ ਜਿਹੜਾ ਮਿਸਟਰ ਟਰੰਪ ਨੇ ਜ਼ਰੂਰ ਆ ਕੇ ਕੀਤਾ ਹੈਗਾ, ਪਾਇਆ ਹੈਗਾ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਪਾਇਆ ਜੀ।
ਜਿਹੜੀਆਂ ਚੀਜ਼ਾਂ ਹੋ ਰਹੀਆਂ ਭਾਜੀ, ਇਸ ਅਨਪ੍ਰੈਸੀਡੈਂਟ, ਮਤਲਬ ਅੱਜ ਤੱਕ ਇਦਾਂ ਮੈਂ ਤਾਂ ਨਹੀਂ ਸੁਣਿਆ ਵੀ ਇਦਾਂ ਕੁਝ ਹੋ ਰਿਹਾ। ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੇ ਜ਼ਰੂਰ ਇਦਾਂ ਦੀ ਸਟੇਟਮੈਂਟਸ ਹੁੰਦੀਆਂ ਵਾ, ਪਰ ਵਿਦਨ ਗਵਰਨਮੈਂਟ ਦੇ ਵਿੱਚ ਜੇ ਕੋਈ ਛੱਡ ਕੇ ਵੀ ਜਾਂਦਾ ਜਾਂ ਅਲੱਗ ਵੀ ਹੁੰਦਾ, ਤਾਂ ਹੋ ਸਕਦਾ ਕੋਈ one disagreement kind of statement ਕੋਈ ਦੇ ਦੇਵੇ ਜਾਂ disappointment kind of, right? But ਐਦਾਂ ਬੈਕ ਐਂਡ ਫੋਰਥ ਅੱਜ ਤੱਕ ਨਹੀਂ ਸੁਣਿਆ ਹੈਗਾ। ਸੋ ਕਿਤੇ ਨਾ ਕਿਤੇ these are small small ਇੰਡੀਕੇਸ਼ਨ ਜੀ।
ਵੱਧ ਤੋਂ ਵੱਧ ਇਹ ਕਹਿ ਸਕਦੇ ਹਾਂ, ਬਿਲਕੁਲ। ਨਹੀਂ, ਹਾਂਜੀ, ਨਹੀਂ, ਸੌਰੀ, ਤੁਹਾਡੀ ਗੱਲ ਕੰਟੀਨਿਊ ਕਰੋ, ਹਾਂਜੀ।
ਹਾਂਜੀ, ਇਹ ਕਿਤੇ ਨਾ ਕਿਤੇ ਥੋੜੇ ਥੋੜੇ ਸਮਾਲ ਸਮਾਲ ਇੰਡੀਕੇਸ਼ਨ ਹੈਗੇ ਨੇ ਇਹ ਪੂਰੀ ਜਿਹੜੀ ਫੇਲੀਅਰ ਦੇ ਤਰਫ ਮੈਨੂੰ ਲੱਗਦਾ ਜਾਂਦਾ ਹੋਇਆ, ਕਿਉਂਕਿ ਜਿਹੜੇ ਵੀ ਡਿਸੀਜਨ ਲੈ ਰਹੇ ਆ, they are not going very well with the overall. ਹਾਲਾਂਕਿ economy wise still okay. Imagine ਕਰੋ ਅੱਜ ਤੋਂ 6 ਮਹੀਨੇ ਬਾਅਦ, ਸਾਲ ਬਾਅਦ ਇਕਨੋਮੀ ਸਲੋ, ਇਦੋਂ ਫਰਦਰ ਸਲੋ ਹੋ ਜਾਂਦੀ ਹੈ and we drag towards recession, and ਫਿਰ ਜਿਹੜੇ ਇਹਦੇ ਨਾਲ ਖੜੇ ਵੀ ਹੈ ਸਾਥੀ, ਕਿੰਨਾ ਕੁ ਚਿਰ ਇਹਦੇ ਨਾਲ ਖੜੇ ਰਹਿਣਗੇ? ਤੇ ਜੇ ਕਿਉਂਕਿ ਆਹੀ ਗੱਲਾਂ ਜਿਹੜੀਆਂ ਕਰਦਾ ਲੋਕਾਂ ਨੂੰ, ਜਿਹੜਾ ਇਹਦਾ ਖੁਦਰਾਪਨ ਕਈ ਲੋਕਾਂ ਨੂੰ ਪਸੰਦ ਆਉਂਦਾ ਟਰੰਪ ਦਾ, ਤੇ people will start hating it, the same ਜਿਹੜਾ ਐਟੀਟਿਊਡ ਹੈ, ਰਾਈਟ?
ਕਹਿੰਦੇ ਹੁੰਦੇ ਨਾ ਵੀ when the roosters come home, ਹੈ ਨਾ? ਤੇ ਉਹ ਫਿਰ ਰੀਅਲਾਈਜੇਸ਼ਨ ਹੁੰਦੀ ਆ। ਆਮ ਕਰਕੇ ਹੁੰਦਾ ਹੀ ਹੈ ਕਿ ਜਦੋਂ ਇਦਾਂ ਦੇ ਪ੍ਰੈਜ਼ੀਡੈਂਟਸ ਕਹਿ ਲਓ ਜਾਂ ਲੀਡਰਸ ਜਿਹੜੇ ਹੁੰਦੇ ਨੇ ਨਾ, ਵਰਲਡ ਦੇ ਸਟੇਜ ਤੇ ਆਉਂਦੇ ਆ, ਖਾਸ ਕਰਕੇ ਬੜੇ ਪਾਵਰਫੁਲ ਆਉਂਦੇ ਆ, ਆਪਾਂ ਉਹਨੂੰ ਇੱਕ ਅਨੋਮਲੀ ਮੰਨਦੇ ਆ, ਹੈ ਨਾ? ਉਹ ਜਿਵੇਂ ਤੁਹਾਡੇ ਨਾਰਮਲ ਕਰਵ ਹੁੰਦੀ ਹੈ ਨਾ ਆਪਣੀ, ਤੇ ਉਹਦੇ ਵਿੱਚ ਫਿੱਟ ਨਹੀਂ ਹੁੰਦੇ ਉਹ। ਔਰ ਕਈ ਵਾਰੀ ਇਹ ਸਿਸਟਮ ਦੀ ਲੋੜ ਹੁੰਦੀ ਹੈ ਕਿ ਤੁਹਾਨੂੰ ਇਦਾਂ ਦੇ ਲੀਡਰ ਆਉਣ, ਪਰ ਉਹਨਾਂ ਲੀਡਰਸ ਨੂੰ ਚਾਹੀਦਾ ਹੁੰਦਾ ਕਿ ਸਟੈਪ ਬਾਈ ਸਟੈਪ ਚੱਲਣ। ਜੇ ਤੁਸੀਂ ਸਾਰੇ ਫਰੰਟ ਇਕੱਠੇ ਹੋ ਲੈਂਦੇ ਹੋ ਤੇ ਤੁਹਾਡੇ ਰਿਜ਼ਲਟ ਤੁਹਾਡੇ ਫੇਵਰੇਬਲ ਨਹੀਂ ਆਉਂਦੇ।
ਬਿਲਕੁਲ ਜੀ।